ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਇਹਦੇ ਵਿੱਚ ਕੁਝ ਸੈਮੀ ਫਾਰਮਲ ਰਹਿਣਗੇ, ਕੁਝ ਪਾਰਟੀ ਵੇਅਰ ਸੂਟ ਰਹਿਣਗੇ, ਕੁਝ ਪਿਓਰ ਦੇ ਵਿੱਚ ਬਣੇ ਆ, ਕੁਝ ਸੈਮੀ ਪਿਓਰ ਦੇ ਉੱਪਰ ਬਣੇ ਹੋਏ ਆ। ਤੁਸੀਂ ਇਹਨਾਂ ਨੂੰ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233, ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈ ਸਕਦੇ ਹੋ। ਹਾਂਜੀ, ਪ੍ਰਾਈਸ ਦੀ ਗੱਲ ਕਰੀਏ, ਬਹੁਤ ਭੈਣਾਂ ਦੇ ਮੈਨੂੰ ਕਾਲ ਆਉਂਦੇ ਆ ਵੀ ਤੁਸੀਂ ਪ੍ਰਾਈਸ ਨਹੀਂ ਦੱਸਦੇ। ਪ੍ਰਾਈਸ ਆਪਾਂ ਜਾਣਬੁੱਝ ਕੇ ਨਹੀਂ ਦੱਸਦੇ, ਕਿਉਂਕਿ ਬਹੁਤ ਭੈਣਾਂ ਆਪਾਂ ਨੂੰ ਮਨਾ ਕਰ ਦਿੰਦੀਆਂ ਵੀ ਸਾਡੇ, ਤਾਂ ਕਰਕੇ ਆਪਾਂ ਉਹਨਾਂ ਦੇ ਪ੍ਰਾਈਸ ਨਹੀਂ ਦੱਸਦੇ। ਤੁਸੀਂ ਪਲੀਜ਼ ਸਕਰੀਨਸ਼ਾਟ ਲੈ ਕੇ ਮੇਰੇ ਤੋਂ WhatsApp ਤੇ ਨੰਬਰ ਮੇਰਾ ਦਿੱਤਾ ਹੋਇਆ, ਉਹਦੇ ਤੇ ਤੁਸੀਂ ਮੇਰੇ ਤੋਂ ਪ੍ਰਾਈਸ ਲੈ ਸਕਦੇ ਹੋ। ਪ੍ਰਾਈਸ ਲੈ ਕੇ ਤੁਸੀਂ ਆਰਡਰ ਵੀ ਦੇ ਸਕਦੇ ਹੋ। ਆਪਣੀ ਜਿਹੜੀ ਇਹ ਬੁਟੀਕ ਹੈਗੀ ਆ ਜਗਰਾਉਂ ਸ਼ਹਿਰ ਦੇ ਵਿੱਚ ਆ। ਬਹੁਤ ਭੈਣਾਂ ਸਿਰਫ ਇੰਨੇ ਵਾਸਤੇ ਮੈਨੂੰ ਕਾਲ ਕਰਦੀਆਂ ਨੇ ਕਿ ਤੁਹਾਡੀ ਬੁਟੀਕ ਕਿੱਥੇ ਆ। ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ ਆ, ਰਾਏਕੋਟ ਵਾਲੀ ਰੋਡ ਦੇ ਉੱਪਰ ਆ। ਇਹ ਲੁਧਿਆਣੇ ਤੇ ਮੋਗੇ ਦੇ ਵਿਚਾਲੇ ਪੈ ਜਾਂਦਾ ਜਗਰਾਉਂ ਸ਼ਹਿਰ। ਵੈਸੇ ਇੱਥੋਂ ਦੀ ਰੋਸ਼ਨੀ ਵੀ ਬਹੁਤ ਮਸ਼ਹੂਰ ਆ ਜਗਰਾਉਂ ਦੀ, ਤੇ ਆਪਣੀ ਰਾਏਕੋਟ ਵਾਲੀ ਰੋਡ ਦੇ ਉੱਪਰ ਆ। ਇੱਥੇ ਨੇੜੇ ਹੀ ਮੇਰੇ ਨਵਾਂ ਥਾਣਾ ਸਿਟੀ ਬਣਿਆ ਹੋਇਆ। ਤੁਸੀਂ ਉੱਥੇ ਕਿਸੇ ਵੀ ਟਾਈਮ ਮੈਨੂੰ ਐਨੀ ਟਾਈਮ ਕਾਲ ਕਰਕੇ ਆ ਸਕਦੇ ਹੋ। ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਹਾਂਜੀ, ਇਹ ਸੂਟ ਬਹੁਤ ਹੀ ਸੋਹਣਾ ਵਾਈਟ ਕਲਰ ਦੇ ਵਿੱਚ ਬਣਿਆ, ਆਫ ਵਾਈਟ ਜਿਹਾ ਕਲਰ ਆ ਤੇ ਸਾਰੇ ਦੇ ਵਿੱਚ ਆਪਣਾ ਜਾਲ ਦਿੱਤਾ ਹੋਇਆ, ਥ੍ਰੈਡ ਵਿੱਚ ਯੂਜ਼ ਕੀਤਾ, ਟੋਟਲੀ ਵਰਕ ਰਹੇਗਾ ਹੈਂਡ ਦਾ। ਦੇਖ ਸਕਦੇ ਵਿੱਚ ਮੈਰੂਨ, ਪੀਕੌਕ ਸ਼ੇਡ ਤੇ ਪੈਰਟ ਗ੍ਰੀਨ ਜਿਹਾ ਕਲਰ ਪਾਇਆ ਹੋਇਆ। ਚਾਕਾਂ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਨਾ, ਚਾਕ ਘੇਰੇ ਦੇ ਉੱਪਰ ਤੇ ਨੈਕ ਲਾਈਨ ਦੇ ਉੱਪਰ। ਨੈਕ ਤੇ ਜਿਹੜਾ ਚਾਕ ਘੇਰੇ ਦਾ ਕੰਮ ਉਹ ਸਾਰਾ ਸੇਮ ਰਹੇਗਾ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਸਲੀਵਸ ਵੀ ਪੂਰੀਆਂ ਹੈਵੀ ਰਹਿਣਗੀਆਂ, ਪੂਰੇ ਜਾਲ ਵਾਲੀਆਂ ਸਲੀਵਸ ਰਹਿਣਗੀਆਂ, ਮੂਹਰੇ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਸੂਟ ਦੇ ਉੱਪਰ, ਹੈ ਨਾ। ਤੇ ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਆਪਾਂ ਮਹਿੰਦੀ ਕਲਰ ਨਾਲ ਕੀਤੀ ਹੋਈ ਆ, ਕਿਉਂਕਿ ਵਿੱਚ ਮਹਿੰਦੀ ਟੱਚ ਸੀ। ਦੁਪੱਟਾ ਵੀ ਆਪਾਂ ਮਹਿੰਦੀ ਕੀਤਾ। ਇੱਕ ਭੈਣ ਨੇ ਨਾਲ ਸਲਵਾਰ ਮਹਿੰਦੀ ਵੀ ਬਣਵਾਈ ਆ, ਉਹ ਕਹਿੰਦੀ ਜਿਹੜੀ ਸਲਵਾਰ ਮੈਨੂੰ ਅੱਛੀ ਲੱਗੂਗੀ ਮੈਂ ਉਹ ਪਾ ਲੂੰਗੀ ਇਹਦੇ ਨਾਲ। ਸੈਮੀ ਕਰੇਪ ਦੇ ਵਿੱਚ ਇਹ ਸਟੱਫ ਰਹੇਗਾ ਤੇ ਸੈਮੀ ਤੇ ਪਿਓਰ ਦੇ ਵਿੱਚ ਜਿਵੇਂ ਅੰਤਰ 4000 ਦਾ ਪੈ ਜਾਂਦਾ, ਜਿਹੜਾ ਡਿਫਰੈਂਸ ਪਊਗਾ ਸੂਟ ਦਾ 4000 ਦਾ ਪੈ ਜਾਂਦਾ ਵਾ। ਤੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਉਹ ਵੀ ਮਹਿੰਦੀ ਕਲਰ ਦਾ ਕੀਤਾ ਹੋਇਆ, ਬਹੁਤ ਹੀ ਸੋਹਣਾ। ਆਪਾਂ ਲੇਸ ਲਾ ਕੇ ਦੁਪੱਟਾ ਜਿਹੜਾ ਪਿਓਰ ਚਨੌਨ ਦਾ। ਚਨੌਨ ਦੇ ਵਿੱਚ ਵੀ ਆਪਣੇ ਕੋਲ ਦੋ ਤਿੰਨ ਕੁਆਲਿਟੀਆਂ ਨੇ। ਜ਼ਿਆਦਾ ਭੈਣਾਂ ਮੇਰੇ ਕੋਲ ਜਿਵੇਂ ਜ਼ਿਆਦਾ ਕਹਿ ਦਿੰਦੀਆਂ ਨੇ ਕਮਲ ਚਨੌਨ ਦੇ ਦੁਪੱਟੇ ਚਾਹੀਦੇ, ਆਪਾਂ ਨਭ ਭਰਤ ਦਾ ਵੀ ਯੂਜ਼ ਕਰਦੇ ਹਾਂ ਤੇ ਜਿਹੜਾ ਭੈਣਾਂ ਆਪਾਂ ਨੂੰ ਕਹਿ ਦੇਣਗੀਆਂ ਆਪਾਂ ਉਹੀ ਦੁਪੱਟਾ ਜ਼ਿਆਦਾ ਯੂਜ਼ ਕਰਦੇ ਹਾਂ। ਔਰਗੈਂਜ਼ਾ ਦਾ ਵੀ ਜਿਹੜੇ ਸੂਟ ਨਾਲ ਭੈਣਾਂ ਕਹਿ ਦਿੰਦੀਆਂ ਔਰਗੈਂਜ਼ਾ ਦਾ ਦੁਪੱਟਾ ਲਾਉਣਾ, ਆਪਾਂ ਔਰਗੈਂਜ਼ਾ ਦਾ ਵੀ ਲਾ ਦਈਦਾ ਵਾ। ਜਿੱਦਾਂ ਤੁਸੀਂ ਆਪਾਂ ਨੂੰ ਜਿਵੇਂ ਕਹੋਗੇ ਨਾ, ਆਪਾਂ ਉਸ ਹਿਸਾਬ ਨਾਲ ਹੀ ਤੁਹਾਡਾ ਸੂਟ ਕਸਟਮਾਈਜ਼ ਕਰ ਦਾਂਗੇ, ਕਿਉਂਕਿ ਜ਼ਿਆਦਾ ਜਿਵੇਂ ਨਭ ਭਰਤ ਦਾ ਵੀ ਦੁਪੱਟਾ ਵਧੀਆ ਤੇ ਕਮਲ ਚਨੌਨ ਦਾ ਵੀ ਵਧੀਆ, ਪਰ ਜ਼ਿਆਦਾ ਜਿਵੇਂ ਬਾਹਰਲੇ ਆਪਣੇ ਜਿਹੜੇ ਹੈਗੇ ਕਸਟਮਰ ਸਾਰੇ ਇਦਾਂ ਹੀ ਕਹਿੰਦੇ ਵੀ ਸਾਨੂੰ ਕਮਲ ਚਨੌਨ ਦਾ ਦੁਪੱਟਾ ਚਾਹੀਦਾ, ਫਿਰ ਆਪਾਂ ਕਮਲ ਦਾ ਹੀ ਲਾਈਦਾ ਵਾ। ਜਿੱਦਾਂ ਯਾਨੀ ਤੁਸੀਂ ਮੈਨੂੰ ਕਹੋਗੇ ਵੀ ਆਹ ਦੁਪੱਟਾ ਚਾਹੀਦਾ, ਆਹ ਸਟੱਫ ਚਾਹੀਦਾ, ਆਪਾਂ ਉਸੇ ਅਕੋਰਡਿੰਗ ਤੁਹਾਨੂੰ ਸੂਟ ਬਣਾ ਕੇ ਦੇਵਾਂਗੇ, ਹੈ ਨਾ। ਤੇ ਨੈਕਸਟ ਸੂਟ ਹੈਗਾ ਜੀ, ਬਹੁਤ ਹੀ ਫੇਮਸ ਡਿਜ਼ਾਈਨ ਆਪਣਾ, ਅਣਗਿਣਤ ਸੂਟ ਬਣ ਚੁੱਕੇ ਆ, ਅਣਗਿਣਤ ਬੁਕਿੰਗ ਪਈ ਆ ਮੇਰੇ ਕੋਲ ਇਹਨਾਂ ਦੀ। ਮੋਰਾਂ ਵਾਲਾ ਡਿਜ਼ਾਈਨ ਬਹੁਤ ਹੀ ਪਿਆਰ ਦੇ ਰਹੇ ਆ ਭੈਣਾਂ ਇਹਨਾਂ ਨੂੰ, ਇਹ ਸੂਟਾਂ ਨੂੰ, ਹਨਾ, ਬਹੁਤ ਹੀ ਪਸੰਦ ਆ ਰਿਹਾ, ਕਿਉਂਕਿ ਪੀਕੌਕ ਜਿਹੜੇ ਉੱਪਰ ਪਾਏ ਹੋਏ ਨਾ ਸੋਹਣੇ ਹੀ ਬਹੁਤ ਲੱਗਦੇ ਆ। ਬਹੁਤ ਹੀ ਸੋਹਣਾ ਜਿਹਾ ਲੱਗ ਰਿਹਾ ਪੀਕੌਕ ਬਣਿਆ ਹੋਇਆ।
ਤੇ ਉੱਪਰ ਸਾਰੇ ਬੂਟੀ ਰਹੇਗੀ, ਉੱਪਰ ਸਾਰੇ ਬੂਟੀ ਰਹੇਗੀ, ਚਾਕ ਘੇਰੇ ਦਾ ਕੰਮ ਰਹੇਗਾ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਤੁਸੀਂ ਬਨਾਰਸੀ ਸਟੱਫ ਨਾਲ ਵੀ ਕਰਵਾ ਸਕਦੇ ਹੋ, ਜਿੱਦਾਂ ਆਪਾਂ ਕਰਦੇ ਹਾਂ ਉੱਦਾਂ ਵੀ ਕਰਵਾ ਸਕਦੇ ਹੋ। ਬਾਕੀ ਜਿੱਦਾਂ ਭੈਣਾਂ ਆਪਾਂ ਨੂੰ ਕਹਿੰਦੀਆਂ ਨੇ, ਆਪਾਂ ਉਸੇ ਤਰੀਕੇ ਨਾਲ ਉਹਨੂੰ ਕਸਟਮਾਈਜ਼ ਕਰਵਾ ਦਿੰਦੇ ਆ। ਤੇ ਬਹੁਤ ਸੋਹਣੀ ਨੈਕ ਪੂਰੀ, ਸਾਰਾ ਜਿਹੜਾ ਹੈਗਾ ਸੂਟ ਇਹ ਦਬਕੇ ਦਾ ਬਣਿਆ ਹੋਇਆ, ਟੋਟਲੀ ਦਬਕਾ। ਕਾਪਰ ਐਂਟੀਕ ਕਲਰ ਆਪਾਂ ਯੂਜ਼ ਕਰਦੇ ਹਾਂ। ਜਿਹੜਾ ਵੀ ਜਿੱਦਾਂ ਦਾ ਯਾਨੀ ਕਲਰ ਹੁੰਦਾ, ਉਸ ਦੇ ਅਕੋਰਡਿੰਗ ਆਪਾਂ ਉਹਦੇ ਉੱਪਰ ਵਰਕ ਕਰਦੇ ਹਾਂ। ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਪੂਰੀਆਂ ਹੈਵੀ ਸਲੀਵ ਨੇ। ਪਿਓਰ ਕਰੇਬ 80 ਗ੍ਰਾਮ ਦੇ ਵਿੱਚ ਇਹ ਸੂਟ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਮੈਰੂਨ ਜਿਹਾ ਕਲਰ ਆ। ਇਹ ਇੱਕ ਭੈਣ ਆਪਣੇ ਕੋਲ ਹੁਣ ਬ੍ਰਾਈਡਲ ਲਈ ਵੀ ਰੈਡੀ ਕਰਵਾ ਰਹੀ ਆ ਸੂਟ, ਤੇ ਦੋ ਤਿੰਨ ਆਰਡਰ ਹੋਰ ਵੀ ਆ ਗਏ ਆ। ਜਦੋਂ ਵੀ ਮੈਂ ਇੱਕ ਸੂਟ ਕਿਸੇ ਨੂੰ ਦਿਖਾਉਂਦੀ ਆ, ਹਨਾ, ਕੋਈ ਵੀ ਆਉਂਦਾ ਆਪਣੀ ਬੁਟੀਕ ਤੇ, ਆਪਾਂ ਜਦੋਂ ਕਿਸੇ ਨੂੰ ਵੀ ਦਿਖਾਉਂਦੇ ਆ ਜਾਂ ਵੀਡੀਓ ਦੇ ਵਿੱਚ ਵੀ ਦੇਖਦੇ ਆ, ਇਹ ਸੂਟ ਦਾ ਆਰਡਰ ਆਉਂਦਾ ਹੀ ਆਉਂਦਾ ਜਦੋਂ ਵੀ ਆਪਾਂ ਇੱਕ ਵੀਡੀਓ ਪਾਉਂਦੇ ਆ ਇਹਦੀ। ਤੇ ਇਹਦੀ ਜਿਹੜੀ ਸਲਵਾਰ ਆ, ਉਹਦੇ ਵੀ ਆਪਾਂ ਪੌਂਚਿਆਂ ਤੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਪੌਂਚਿਆਂ ਦੇ ਉੱਪਰ ਵੀ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਬ੍ਰਾਈਡਲ ਸੂਟ ਵੀ ਬਣ ਜੂਗਾ ਜੇ ਕਿਸੇ ਨੇ ਜਿਵੇਂ ਦੁਪੱਟਾ ਹੈਵੀ ਕਰਵਾ ਲਓ, ਬ੍ਰਾਈਡਲ ਸੂਟ ਵੀ ਬਹੁਤ ਸੋਹਣਾ ਬਣੂਗਾ ਇਹ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਦੇਖ ਸਕਦੇ ਹੋ ਪੌਂਚਿਆਂ ਦੇ ਉੱਪਰ ਵਰਕ, ਜਾਂ ਕਿਸੇ ਦੀ ਭੈਣ ਦੇ ਬ੍ਰਦਰ ਦਾ ਵਿਆਹ ਜਾਂ ਕੋਈ ਭਰਜਾਈ ਆ, ਉਹਦੇ ਦਿਓਰ ਦਾ ਵਿਆਹ, ਉਹਦੇ ਤੇ ਵੀ ਤੁਸੀਂ ਇਹ ਸੂਟ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਜਿਹੜਾ ਰਹੇਗਾ ਦੁਪੱਟਾ, ਉਹ ਵੀ ਪਿਓਰ ਚਨੌਨ ਦਾ, ਉਹ ਵੀ ਬਹੁਤ ਸੋਹਣਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਲੇਸ ਲਾ ਕੇ ਵਿੱਚ ਆਪਾਂ ਹਲਕਾ ਜਿਹਾ ਕੰਮ ਕੀਤਾ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਬਾਕੀ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਮੇਰੇ ਕੋਲ ਕਰਵਾ ਸਕਦੇ ਹੋ। ਜੇ ਹੈਵੀ ਦੁਪੱਟਾ ਬਣਵਾਓਗੇ, ਤੁਹਾਨੂੰ ਵੀ ਪਤਾ ਹੀ ਆ, ਫਿਰ ਉਹਦਾ ਬਜਟ ਜ਼ਿਆਦਾ ਹੋ ਜਾਏਗਾ। ਥੋੜ੍ਹਾ ਹਲਕਾ ਕੰਮ ਕਰਵਾਓਗੇ, ਮੀਡੀਅਮ ਜਿਹਾ ਰਹਿ ਜਾਊਗਾ। ਨਹੀਂ ਕਰਵਾਓਗੇ, ਤੁਹਾਡੇ ਬਜਟ ਦੇ ਵਿੱਚ ਆ ਜਾਊਗਾ ਸੂਟ। ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਬਹੁਤ ਹੀ ਜਿਵੇਂ ਸੋਹਣਾ ਤੇ ਸੋਬਰ ਜਿਹਾ ਇਹ ਸੂਟ ਰੈਡੀ ਹੋਇਆ ਵਾ। ਤੇ ਨੈਕਸਟ ਸੂਟ ਵੀ ਆਪਣਾ ਪਿਓਰ ਦੇ ਵਿੱਚ ਰਹੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਆ, ਉਹ ਭੈਣ ਨੇ ਕਲਰ ਆਪਾਂ ਨੂੰ ਖੁਦ ਦਿੱਤਾ ਸੀਗਾ। ਤੇ ਡਿਜ਼ਾਈਨ ਤੁਸੀਂ ਇਹ ਵੀ ਪਹਿਲਾਂ ਮੇਰੇ ਕੋਲ ਦੇਖਿਆ ਹੋਊਗਾ। ਜ਼ਿਆਦਾ ਆਪਣੇ ਕੋਲੇ ਰਿਪੀਟ ਵਾਲੇ ਬਣਦੇ ਆ ਸੂਟ। ਤੇ ਬਹੁਤ ਹੀ ਸੋਹਣਾ ਕਲਰ ਆ, ਗ੍ਰੀਨ ਜਿਹਾ ਕਲਰ ਹੈ ਇਹਦਾ, ਬਹੁਤ ਹੀ ਸੋਹਣਾ। ਉੱਪਰ ਇਹਦੇ ਸਾਰੇ ਟੋਟਲੀ ਜਾਲ ਪਾਇਆ ਹੋਇਆ, ਦੇਖ ਸਕਦੇ ਹੋ, ਸਾਰੇ ਦੇ ਉੱਪਰ ਜਾਲ ਹੈ, ਵਿੱਚ ਹਲਕਾ ਜਿਹਾ ਮੈਰੂਨ ਕਲਰ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਰੈੱਡ ਮੈਰੂਨ ਕਲਰ ਦਾ ਨਾ, ਸਾਰੇ ਪਰਲ ਵਰਕ ਰਹੇਗਾ। ਨੈਕ ਦੇ ਉੱਪਰ ਵੀ ਬਹੁਤ ਸੋਹਣਾ ਰਾਊਂਡ ਦੇ ਵਿੱਚ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ, ਸਲੀਵਸ ਉੱਪਰ ਵੀ ਪੂਰੇ ਜਾਲ ਰਹੇਗਾ। ਤੁਸੀਂ ਆਪਣੇ ਜਿਵੇਂ ਚੁਆਇਸ ਦੇ ਹਿਸਾਬ ਨਾਲ ਇਹਨੂੰ ਰੈਡੀ ਕਰਵਾ ਸਕਦੇ ਹੋ, ਸੈਮੀ ਸਟੱਫ ਤੇ ਵੀ ਕਰਵਾ ਸਕਦੇ ਹੋ। ਆਪਣਾ 80 ਗ੍ਰਾਮ ਪਿਓਰ ਕਰੇਬ ਦੇ ਵਿੱਚ ਕੀਤਾ ਹੋਇਆ। ਤੇ ਪ੍ਰਾਈਸ ਆਪਾਂ ਤੁਹਾਨੂੰ ਫੇਰ ਦੱਸਦੇ ਵੀ ਨਹੀਂ ਦੱਸਦੇ ਪ੍ਰਾਈਸ, ਤੁਸੀਂ ਸਕਰੀਨਸ਼ਾਟ ਲੈ ਕੇ ਹਨਾ ਫਿਰ ਮੇਰੇ ਤੋਂ ਲੈ ਸਕਦੇ ਹੋ। WhatsApp number ਮੇਰਾ ਉੱਪਰ ਆ ਹੀ ਰਿਹਾ, 7888350233, ਉਹਦੇ ਤੇ ਤੁਸੀਂ ਲੈ ਸਕਦੇ ਹੋ ਹਨਾ। ਬਹੁਤ ਹੀ ਸੋਹਣਾ ਕੰਮ ਆ। ਤੇ ਸਲਵਾਰ ਦੇਖੋਗੇ, ਬਹੁਤ ਹੀ ਸੋਹਣੀ ਇਹਦੀ ਸਲਵਾਰ ਬਣੀ ਹੋਈ ਆ, ਉਹਦੇ ਵੀ ਆਪਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਸਲਵਾਰ ਦੇ ਵੀ ਪੌਂਚਿਆਂ ਤੇ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਵਰਕ ਸਲਵਾਰ ਦੇ ਪੌਂਚਿਆਂ ਤੇ ਰਹੇਗਾ। ਤੇ ਨਾਲ ਜਿਹੜਾ ਦੁਪੱਟਾ ਰਹੇਗਾ, ਉਹ ਵੀ ਪਿਓਰ ਚਨੌਨ ਦਾ ਦੁਪੱਟਾ।
ਉਹ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੈ। ਵਿੱਚ ਆਪਾਂ ਸਾਰੇ ਛੋਟੀ ਛੋਟੀ ਬੂਟੀ ਦਿੱਤੀ ਹੋਈ ਆ, ਫਿਰ ਖਾਲੀ ਨਹੀਂ ਲੱਗਦਾ। ਵਿੱਚ ਆਪਾਂ ਥੋੜਾ ਜਿਹਾ ਕੰਮ ਕਰ ਦਈਏ ਨਾ, ਦੁਪੱਟੇ ਦੀ ਗ੍ਰੇਸ ਆ ਜਾਂਦੀ ਆ। ਬਹੁਤ ਹੀ ਸੋਹਣਾ। ਜਿਵੇਂ ਜੇ ਦੁਪੱਟੇ ਦੇ, ਆਪਣੇ ਸੂਟ ਦੇ ਵਿੱਚ ਪਰਲ ਦਾ ਕੰਮ ਆ ਤਾਂ ਆਪਾਂ ਦੁਪੱਟੇ ਦੇ ਵਿੱਚ ਵੀ ਜ਼ਰੂਰ ਪਰਲ ਦਾ ਕੰਮ ਕਰਾਂਗੇ। ਕਈ ਭੈਣਾਂ ਦੀ ਚੁਆਇਸ ਹੁੰਦੀ ਹੈ ਕਿ ਸਾਨੂੰ ਪਰਲ ਜ਼ਰੂਰ ਲਗਾ ਕੇ ਦੇਵੋ, ਕਿ ਸਾਨੂੰ ਪਰਲ ਸੋਹਣੇ ਲੱਗਦੇ, ਆਪਾਂ ਪਰਲ ਵੀ ਲਗਾ ਕੇ ਦੇਈਦੇ ਆ। ਜਿੱਦਾਂ ਵੀ ਤੁਸੀਂ ਕਹੋਗੇ, ਬਸ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਸੂਟ ਰੈਡੀ ਕਰਕੇ ਦੇ ਸਕਦੇ ਹਾਂ। ਤੇ ਬਹੁਤ ਹੀ ਪਿਆਰਾ ਸੂਟ ਆ ਇਹ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਬਾਂਦਨੀ ਪ੍ਰਿੰਟ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਉਹ ਵੀ ਬਣਿਆ ਹੋਇਆ, ਰੈੱਡ ਕਲਰ ਰਹੇਗਾ। ਇਹ ਭੈਣ ਨੇ ਆਪਣੀ ਡਾਟਰ ਇਨ ਲਾਅ ਨੂੰ ਗਿਫਟ ਦੇਣਾ, ਉਹਦੇ ਵਾਸਤੇ ਰੈਡੀ ਕਰਵਾਇਆ। ਬਹੁਤ ਹੀ ਸੋਹਣਾ ਕੰਮ ਦੇਖ ਸਕਦੇ ਹੋ ਘੇਰੇ ਦੇ ਵਿੱਚ, ਬਿਲਕੁਲ ਸਿੰਪਲ ਸੋਬਰ, ਜਿਵੇਂ ਤੁਸੀਂ ਕਿਸੇ ਗੁਰਦੁਆਰੇ 'ਚ ਪਾਉਣਾ, ਕਿੱਟੀ ਪਾਰਟੀ 'ਚ ਪਾਉਣਾ ਜਾਂ ਘਰ ਦੇ ਵਿੱਚ ਕੋਈ ਆਪਣੇ ਪਾਠ ਪ੍ਰਕਾਸ਼ ਹੋਇਆ ਹੈ, ਤੁਸੀਂ ਉੱਥੇ ਪਾਉਣਾ ਚਾਹੁੰਦੇ ਹੋ ਨਾ। ਬਹੁਤ ਹੀ ਸੋਹਣਾ, ਜਿਵੇਂ ਇਹ ਛੋਟੇ ਮੋਟੇ ਫੰਕਸ਼ਨ ਤੇ ਵੀ ਤੁਸੀਂ ਪਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਦੇਖ ਸਕਦੇ ਹੋ ਨਾ। ਘੇਰੇ ਦੇ ਉੱਪਰ ਵੀ ਆਪਾਂ ਪੈਚ ਲਾ ਕੇ ਉੱਪਰ ਪੈਰਟ ਤੇ ਸਕਿਨ ਕਲਰ ਜਿਹੜਾ ਬਾਂਦਨੀ ਦਾ ਪ੍ਰਿੰਟ ਸੀ, ਆਪਾਂ ਉਹ ਕਲਰ ਦਾ ਇਹਦੇ ਵਿੱਚ ਵਰਕ ਕੀਤਾ ਹੋਇਆ, ਉਦਾਂ ਹੀ ਆਪਾਂ ਸਲੀਵਸ ਦੇ ਉੱਪਰ ਕੀਤਾ ਹੋਇਆ। ਨੈਕ ਲਾਈਨ ਬਹੁਤ ਸੋਹਣੀ ਪੋਟਲੀ ਬਟਨ ਲਗਾ ਕੇ ਕੀਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਕਰੇਬ ਦਾ ਇਹ ਸਟੱਫ ਰਹੇਗਾ ਬਾਂਦਨੀ ਪ੍ਰਿੰਟ ਦੇ ਵਿੱਚ। ਕੁਛ ਇਹਦੇ ਵਿੱਚ ਸ਼ਿਮਰ 'ਚ ਵੀ ਆਉਂਦੇ ਆ, ਕਰੇਬ 'ਚ ਵੀ ਆਉਂਦੇ ਆ, ਔਰਗੈਂਜ਼ਾ 'ਚ ਵੀ ਆਉਂਦੇ ਆ। ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਆਪਣੇ ਕੋਲੋਂ ਇਹ ਰੈਡੀ ਕਰਵਾ ਸਕਦੇ ਹੋ। ਜਿਹੜੀ ਰਹੇਗੀ ਸਲਵਾਰ, ਉਹ ਆਪਾਂ ਸਟ੍ਰੇਟ ਸਲਵਾਰ ਬਣਾਈ ਆ, ਉਹਦੇ ਤੇ ਨਹੀਂ ਵਰਕ ਹੈਗਾ। ਤੁਸੀਂ ਇਹਦੇ ਤੇ ਵੀ ਵਰਕ ਕਰਵਾ ਸਕਦੇ ਹੋ। ਦੁਪੱਟਾ ਬਹੁਤ ਹੀ ਪਿਆਰਾ ਪਿਓਰ ਚਨੌਨ ਦਾ ਦੁਪੱਟਾ ਬਣਿਆ ਹੋਇਆ, ਦੇਖ ਸਕਦੇ ਹੋ। ਦੁਪੱਟਾ ਬਹੁਤ ਹੀ ਸੋਹਣਾ ਬਣਿਆ ਹੋਇਆ। ਉਹਦੇ ਚਾਰੇ ਕੋਰਨਰਾਂ ਦੇ ਵਿੱਚ ਆਪਾਂ ਪੈਚ ਲਗਾ ਕੇ ਉੱਪਰ ਵਰਕ ਕੀਤਾ ਹੋਇਆ ਤੇ ਸਕੈਲਪਿੰਗ ਕੀਤੀ ਹੋਈ। ਜਿੱਦਾਂ ਆਪਾਂ ਸ਼ਰਟ ਦੇ ਘੇਰੇ ਦੇ ਵਿੱਚ ਸਕੈਲਪਿੰਗ ਕੀਤੀ ਹੈ ਨਾ, ਉਦਾਂ ਹੀ ਆਪਾਂ ਦੁਪੱਟੇ ਦੇ ਵਿੱਚ ਵੀ ਕੀਤੀ ਹੋਈ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਰੈਡੀ ਹੋ ਗਿਆ। ਬਹੁਤ ਹੀ ਪਿਆਰਾ ਲੱਗ ਰਿਹਾ ਵਾ, ਸਿੰਪਲ ਸੋਬਰ ਜਿਹਾ ਜਿਵੇਂ ਸੂਟ ਬਣ ਗਿਆ, ਦੇਖ ਸਕਦੇ ਹੋ ਨਾ। ਹਾਂਜੀ, ਬਹੁਤ ਹੀ ਸੋਹਣਾ ਸੂਟ ਬਣਿਆ ਹੈ। ਸ਼ਿਮਰ ਦੇ ਵਿੱਚ ਸੂਟ ਰਹੇਗਾ ਸਾਰਾ, ਟੋਟਲੀ ਆਪਣਾ ਆਰੀ ਵਰਕ ਦਾ ਰਹੇਗਾ। ਤਰਪਾਈ ਰਹਿੰਦੀ ਹੈ ਤੇ ਇਹਦੇ ਕਰਨ ਵਾਲੀ। ਸਾਰਾ ਟੋਟਲੀ ਆਰੀ ਵਰਕ ਆ। ਬਹੁਤ ਹੀ ਸੋਹਣਾ ਪੈਚ ਲਗਾ ਕੇ ਆਪਾਂ ਇਹ 'ਤੇ ਕੰਮ ਕੀਤਾ ਹੈ। ਗ੍ਰੀਨ, ਮੈਰੂਨ ਤੇ ਮਜੰਟਾ ਕਲਰ ਦਾ ਪੈਚ ਲਾ ਕੇ ਨਾ ਆਪਾਂ ਇਹ 'ਤੇ ਵਰਕ ਕੀਤਾ। ਵਿੱਚ ਆਪਾਂ ਦਿੱਤੇ ਹੋਏ ਇਹਦੇ ਪੈਨਲ, ਦੋ ਪਾਏ ਹੋਏ ਆਪਾਂ ਇਹਦੇ ਵਿੱਚ ਪੈਨਲ। ਬਹੁਤ ਹੀ ਪਿਆਰਾ ਜਿਵੇਂ ਇਹ ਸੂਟ ਬਣਿਆ। ਫਿਨਿਸ਼ਿੰਗ ਆਪਾਂ ਇਹਦੀ ਮਜੰਟਾ ਕਲਰ ਨਾਲ ਦਿੱਤੀ ਹੋਈ ਆ ਤੇ ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਪੈਚ ਲਾ ਕੇ ਆਪਾਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹੜਾ ਹੈਗਾ ਵਰਕ ਕੀਤਾ ਹੋਇਆ ਇਹਦੇ ਤੇ, ਹੈ ਨਾ। ਸਾਰਾ ਆਰੀ ਦਾ ਜਿਵੇਂ ਹੋ ਗਿਆ ਇਹ ਵਰਕ, ਹੈ ਨਾ, ਜਰੀ ਦਾ ਵਰਕ ਰਹੇਗਾ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣ ਕੇ ਜਾ ਰਿਹਾ ਤੇ ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਤੇ ਪਾ ਸਕਦੇ ਹੋ ਆਪਣੇ ਘਰ ਦੇ, ਹੈ ਨਾ। ਤੇ ਨਾਲ ਹੈਗਾ ਜੀ ਇਹਦੀ ਸਲਵਾਰ, ਸਟ੍ਰੇਟ ਸਟ੍ਰੇਟ ਰਹੇਗੀ ਸਲਵਾਰ। ਉਹਦੇ ਤੇ ਵੀ ਬਹੁਤ ਸੋਹਣਾ ਪੈਚ ਲਾ ਕੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਆਪਾਂ ਤਿੰਨੇ ਕਲਰ ਦੇ ਪੈਚ ਇਹਦੇ ਵਿੱਚ ਵੀ ਯੂਜ਼ ਕੀਤੇ ਹੋਏ ਨੇ, ਦੇਖ ਸਕਦੇ ਹੋ ਨਾ। ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ ਹੋਇਆ ਤੇ ਪੈਚਸ ਦਾ ਕੰਮ ਰਹੇਗਾ ਉੱਪਰ ਸਾਰੇ। ਆਪਾਂ ਜਿਵੇਂ ਤਿੱਲੇ ਨਾਲ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਪੌਂਚਿਆਂ ਦੇ ਉੱਪਰ ਆਪਾਂ ਬਹੁਤ ਸੋਹਣੀ ਬੇਲ ਦੇ ਕੇ ਚੰਪਾ ਲੇਸ ਦਿੱਤੀ ਹੋਈ ਆ ਨਾਲ, ਨਾ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹ ਸੂਟ ਬਣ ਕੇ ਜਾ ਰਿਹਾ। ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਰਹੇਗਾ।
ਗ੍ਰੇਇਸ਼ ਕਲਰ ਹੈ ਇਹਦਾ ਤੇ ਬਹੁਤ ਹੀ ਪਿਆਰਾ ਇਹਦਾ ਦੁਪੱਟਾ ਰਹੇਗਾ। ਦੇਖ ਸਕਦੇ ਹੋ, ਦੁਪੱਟੇ ਦੇ ਵਿੱਚ ਆਪਾਂ ਸਾਰੇ ਪੈਚਸ ਦਾ ਕੰਮ ਕੀਤਾ ਹੋਇਆ। ਸਾਰੇ ਦੁਪੱਟੇ ਦੇ ਵਿੱਚ ਨਾ ਪੈਚ ਲਗਾਏ ਹੋਏ ਆ। ਪਿਓਰ ਔਰਗੈਂਜ਼ਾ ਦਾ ਦੁਪੱਟਾ ਵਾ ਤੇ ਹਾਂਜੀ, ਬਹੁਤ ਹੀ ਸੋਹਣੀ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੋਈ ਹੈ। ਸਾਰਾ ਪੈਚਸ ਦਾ ਕੰਮ ਰਹੇਗਾ, ਨਾਲ ਆਪਾਂ ਖਿਚੜੀ ਗੋਟਾ ਲਗਾਇਆ ਹੈ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ। ਜਿਵੇਂ ਇਹਦੇ ਤੇ ਵੀ ਵਰਕ ਕੀਤਾ ਹੋਇਆ, ਸਾਰੇ ਆਹ ਵਰਕ ਕੀਤਾ ਹੋਇਆ ਨਾ, ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਇਦਾਂ ਦਾ ਕੋਈ ਵੀ ਸੂਟ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਹਨਾ। ਆਰੀ work, hand work, machine work, ਪਤਾ ਹੀ ਹੈ ਤੁਹਾਨੂੰ, ਆਪਾਂ ਸਾਰੇ ਤਰ੍ਹਾਂ ਦਾ ਇਹੀ ਵਰਕ ਕਰਦੇ ਹਾਂ। ਤੁਸੀਂ ਇਦਾਂ ਦਾ ਕੋਈ ਵੀ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ ਤੇ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ ਸੂਟ, ਹਨਾ। ਤੇ ਨੈਕਸਟ ਸੂਟ ਹੈਗਾ ਜੀ ਆਪਣਾ, ਉਹ paint plus hand work, paint ਦੇ ਨਾਲ ਹੈਂਡ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਸਾਰਾ ਟੋਟਲੀ ਹੈਂਡ ਵਰਕ ਰਹੇਗਾ। ਵਿੱਚ ਸਾਰੇ ਆਪਾਂ ਪੇਂਟ ਕਰਕੇ ਇਹਨੂੰ ਹਾਈਲਾਈਟ ਕੀਤਾ ਹੋਇਆ। ਨੈਕ ਬਹੁਤ ਸੋਹਣੀ ਇਹਦੀ ਰਾਊਂਡ ਦੇ ਵਿੱਚ ਵਰਕ ਹੋਇਆ ਹੈ, ਨੈਕ ਬਹੁਤ ਸੋਹਣੀ ਬਣੀ ਹੋਈ ਆ। ਸਾਰੀ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ ਵਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਹੈਗਾ ਸਲੀਵਸ ਦੇ ਉੱਪਰ ਵਰਕ ਹੋਇਆ ਹੈ ਵਾ ਤੇ ਨਾਲ ਆਪਾਂ ਹੈਂਡ ਵਰਕ ਦਿੱਤਾ ਹੈ। ਬਰੀਕ ਜਿਹੀ ਲੇਸ ਲਾ ਕੇ ਆਪਾਂ ਸਲੀਵਸ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਹੈ ਨਾ ਸੂਟ ਬਣਿਆ ਹੋਇਆ। ਤੇ ਘੇਰੇ ਦਾ ਕੰਮ ਰਹੇਗਾ, ਨੈਕ ਦੇ ਉੱਪਰ ਰਾਊਂਡ ਦੇ ਵਿੱਚ ਵਰਕ, ਸਾਰਾ ਟੋਟਲ ਵਿੱਚ ਆਪਾਂ ਹੈਂਡ ਵਰਕ ਕੀਤਾ ਹੋਇਆ। ਬੜੀ ਸੋਹਣੀ ਜਿਵੇਂ ਇਹਦੀ ਦੇਖ ਸਕਦੇ ਹੋ ਪੀਚ ਕਲਰ, ਬੜੀ ਸੋਹਣੀ ਪੈਰਟ ਲਾਈਟ ਬਲੂ ਕਲਰ ਹੈ ਨਾ, ਲਾ ਕੇ ਆਪਾਂ ਇਹਨੂੰ ਪੇਂਟ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਜਿਵੇਂ ਇਹ ਪੇਂਟ ਦੇ ਨਾਲ ਆਪਣਾ ਹੈਂਡ ਵਰਕ, ਬਹੁਤ ਹੀ ਸੋਹਣਾ ਜਿਵੇਂ ਕਲਰ ਆ, ਆਫ ਵਾਈਟ ਜਿਹਾ ਕਲਰ ਰਹੇਗਾ। ਨਾਲ ਇਹਦੇ ਆਪਾਂ ਰੈਡੀ ਕੀਤਾ ਹੋਇਆ ਸ਼ਰਾਰਾ, ਬਹੁਤ ਹੀ ਪਿਆਰਾ ਜਿਹਾ ਸ਼ਰਾਰਾ ਬਣਿਆ ਹੋਇਆ ਵਾ ਇਹਦਾ। ਤੇ ਸ਼ਰਾਰੇ ਦੇ ਉੱਪਰ ਆਪਾਂ ਸਾਰੇ ਟੋਟਲੀ ਹੈਂਡ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਟੋਟਲੀ ਹੈਂਡ ਵਰਕ ਰਹੇਗਾ ਸ਼ਰਾਰੇ ਦੇ ਵਿੱਚ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈਂਡ ਵਰਕ ਹੋਇਆ ਹੈ। ਪੂਰਾ ਫਲੇਅਰ ਦੇ ਵਿੱਚ ਆਪਾਂ ਇਹਦੇ ਵਰਕ ਦਿੱਤਾ ਹੋਇਆ, ਉੱਪਰ ਤੱਕ ਵਰਕ ਕੀਤਾ ਹੋਇਆ ਸ਼ਰਾਰੇ ਦੇ, ਹੈ ਨਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਸ਼ਰਾਰਾ ਸੂਟ ਬਣਿਆ ਹੈ। ਥੋੜ੍ਹੀ ਜਿਹੀ ਵੀਡੀਓ ਬਣਾਉਣ 'ਚ ਪ੍ਰੋਬਲਮ ਆਉਂਦੀ ਹੈ ਕਿਉਂਕਿ ਅੱਜ ਇਕੱਲੇ ਹੀ ਸੀ ਵੀਡੀਓ ਬਣਾਉਣ ਲੱਗੇ ਨੇ, ਸਾਰੇ ਬਿਜ਼ੀ ਨੇ ਉੱਧਰ ਕੰਮ ਦੇ ਵਿੱਚ। ਤੇ ਬਹੁਤ ਹੀ ਸੋਹਣਾ ਦੇਖ ਸਕਦੇ ਹੋ ਫਲੇਅਰ ਤੇ ਟੋਟਲੀ ਵਰਕ ਛਿੱਪੀ ਦਾ, ਬੜੀ ਸੋਹਣੀ ਕਲਰਫੁਲ ਵਿੱਚ ਛਿੱਪੀ ਲਾਈ ਹੈ। ਸਾਰਾ ਕੰਮ ਬਹੁਤ ਹੀ ਸੋਹਣਾ ਤੇ ਬੜੀ ਫਿਨਿਸ਼ਿੰਗ ਨਾਲ ਕੀਤਾ ਗਿਆ ਵਾ। ਜਿਹੜੀ ਫੋਲਡਿੰਗ ਕੀਤੀ ਆਪਾਂ, ਉਹ ਵੀ ਜਿੱਦਾਂ ਜਿੱਦਾਂ ਇਹਦੇ ਸਕਲਪਿੰਗ ਹੋਈ ਹੋਈ ਸੀ, ਉਸੇ ਤਰ੍ਹਾਂ ਆਪਾਂ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਜਿਵੇਂ ਇਹ ਵਰਕ ਹੋਇਆ ਹੈ ਵਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਫਲੇਅਰ ਵੀ ਬਹੁਤ ਸੋਹਣਾ ਬਣਿਆ ਹੈ। ਤੁਸੀਂ ਇਹਨੂੰ ਕਿਸੇ ਵੀ ਘਰ ਦੇ ਜਿਵੇਂ ਫੰਕਸ਼ਨ ਦੇ ਵਿੱਚ ਵੇਅਰ ਕਰ ਸਕਦੇ ਹੋ ਨਾ। ਤੇ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਜਾ ਰਿਹਾ ਹੈ। ਇਹ ਬੜੀ ਸੋਹਣੀ ਆਊਟਫਿਟ ਰੈਡੀ ਹੋ ਰਹੀ ਹੈ, ਦੇਖ ਸਕਦੇ ਹੋ ਨਾ। ਪੂਰਾ ਉੱਪਰ ਤੱਕ ਤੁਹਾਨੂੰ ਮੈਂ ਦਿਖਾਉਂਦੀ ਹਾਂ। ਬਹੁਤ ਹੀ ਸੋਹਣਾ ਜਿਵੇਂ ਇਹ ਬਣਿਆ ਸੂਟ ਤੇ ਕਲਰ ਵੀ ਬੜਾ ਸੋਹਣਾ ਹੈ, ਆਫ ਵਾਈਟ ਜਿਹਾ ਕਲਰ ਆ, ਬਹੁਤ ਹੀ ਸੋਹਣੇ ਕਲਰ ਦੇ ਵਿੱਚ ਰੈਡੀ ਹੋਇਆ। ਤੇ ਨਾਲ ਇਹਦਾ ਜਿਹੜਾ ਹੈਗਾ ਦੁਪੱਟਾ, ਉਹ ਵੀ ਆਫ ਵਾਈਟ ਕਲਰ ਦੇ ਵਿੱਚ ਦੁਪੱਟਾ ਰਹੇਗਾ। ਬੜਾ ਹੀ ਸੋਹਣਾ ਲੱਗਣਾ ਇਹਨੇ ਲਏ ਹੋਏ ਨੇ ਦੁਪੱਟੇ ਨੇ, ਦੇਖ ਸਕਦੇ ਹੋ। ਸਾਰੇ ਦੇ ਵਿੱਚ ਆਪਾਂ ਪੇਂਟ ਕਰਕੇ ਉਹਨੂੰ ਹਾਈਲਾਈਟ ਕੀਤਾ ਹੋਇਆ ਦੁਪੱਟੇ ਨੂੰ।
ਪੂਰਾ ਵਿੱਚ ਉਹਦੇ ਛਿੱਪੀ ਦਾ ਨਾਲ ਭਰਿਆ ਹੋਇਆ ਆਪਣਾ ਦੁਪੱਟਾ, ਬਹੁਤ ਹੀ ਸੋਹਣਾ ਦੇਖ ਸਕਦੇ ਹੋ। ਵਿੱਚ ਵੱਡੇ ਛੋਟੇ ਫਲਾਵਰ ਪਾ ਕੇ ਸਾਰਿਆਂ ਨੂੰ ਬੜਾ ਸੋਹਣਾ ਉਹਨੂੰ ਹਾਈਲਾਈਟ ਕੀਤਾ ਵਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਹੈਗਾ ਟੋਟਲ ਇਹ ਹੈਂਡ ਵਰਕ ਦਾ ਕੰਮ ਰਹੇਗਾ। ਬੜਾ ਸੋਹਣਾ ਛਿੱਪੀ ਨਾਲ ਆਪਾਂ ਉਹਨੂੰ ਕਵਰ ਕੀਤਾ, ਵਿੱਚ ਬੜਾ ਸੋਹਣਾ ਫਲਾਵਰ ਦਿੱਤਾ ਹੋਇਆ, ਬਹੁਤ ਹੀ ਸੋਹਣਾ। ਜਿਵੇਂ ਇਹ ਆਪਣਾ ਬਲੌਕ ਪ੍ਰਿੰਟ ਨਾਲ, ਸੌਰੀ, ਪੇਂਟ ਦੇ ਨਾਲ ਹਾਈਲਾਈਟ ਕਰਕੇ ਆਪਾਂ ਸੂਟ ਰੈਡੀ ਕੀਤਾ। ਤੁਸੀਂ ਇਦਾਂ ਦੇ ਸੂਟ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਅੱਜ ਵਾਲੇ ਸੂਟ ਜਿਹੜੇ ਹੈਗੇ ਸਾਰੇ ਡਿਫਰੈਂਟ ਜਿਹੇ ਸੂਟ ਨੇ, ਬੜੇ ਵਧੀਆ ਜਿਵੇਂ ਕਹਿ ਲਓ ਸੂਟ ਬਣੇ ਹੋਏ ਨੇ ਇਹ ਸਾਰੇ, ਇੱਕ ਤੋਂ ਇੱਕ ਵਧੀਆ ਸੂਟ ਨੇ ਇਹ। ਤੇ ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਇੱਧਰ ਵੀ ਹੋ ਗਿਆ ਤੇ ਇਸ ਕਰਕੇ ਹੁਣ ਆਪਣੇ ਕੋਲੇ ਕੰਮ ਬਹੁਤ ਜ਼ਿਆਦਾ ਹੋ ਗਿਆ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਪਿਓਰ ਦੇ ਵਿੱਚ ਮੁਕੈਸ਼ ਵਾਲਾ, ਮੁਕੈਸ਼ ਵਾਲਾ ਸਟੱਫ ਆ ਸਾਰਾ, ਜਾਰਜਟ ਦਾ, ਸੌਰੀ, ਜਾਰਜਟ ਦਾ ਸਟੱਫ ਰਹੇਗਾ ਸਾਰੇ ਦੇ ਵਿੱਚ ਆਪਾਂ ਮੁਕੈਸ਼ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਵਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਆਪਾਂ ਇਹਦੇ ਘੇਰੇ ਤੇ ਵਰਕ ਦਿੱਤਾ ਹੋਇਆ, ਟੋਟਲੀ ਦਬਕਾ, ਬਹੁਤ ਹੀ ਸੋਹਣਾ ਸੂਟ ਬਣ ਗਿਆ ਵੀ ਸਾਰੇ ਮੁਕੈਸ਼ ਵਰਕ ਤੇ ਬਹੁਤ ਹੀ ਸੋਹਣੀ ਰਾਊਂਡ ਦੇ ਵਿੱਚ ਆਪਾਂ ਨੈਕ ਸ਼ੇਪ ਦਿੱਤੀ ਹੈ। ਬਹੁਤ ਹੀ ਸੋਹਣੀ ਇਹਦੀ ਸਲੀਵਸ ਉੱਪਰ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ, ਸਿੰਪਲ ਸੋਬਰ ਜਿਹਾ ਸੂਟ ਬਣ ਕੇ ਜਾ ਰਿਹਾ ਹੈ। ਬੜਾ ਹੀ ਪਿਆਰਾ ਜਿਹਾ ਸੂਟ ਆ, ਦੇਖ ਸਕਦੇ ਹੋ। ਸਾਰੀ ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੀ ਟਿਸ਼ੂ ਦੇ ਨਾਲ ਕੀਤੀ ਹੈ। ਪਿਓਰ ਜਾਰਜਟ ਦੇ ਵਿੱਚ ਮੁਕੈਸ਼ ਵਰਕ ਵਾਲਾ ਸੂਟ ਰੈਡੀ ਹੈ। ਤੇ ਨਾਲ ਇਹਦੇ ਆਪਾਂ ਰੱਖੇ ਸਲਵਾਰ ਵਿਦਆਊਟ ਵਰਕ। ਇਹਦਾ ਰਹੇਗਾ ਦੁਪੱਟਾ। ਅੱਗੇ ਵੀ ਤੁਸੀਂ ਮੇਰੇ ਟਸਲ ਵਾਲੇ ਦੁਪੱਟੇ ਦੇਖੇ ਹੋਣਗੇ ਨਾ, ਜਿਵੇਂ ਆਪਾਂ ਹੈਂਡਮੇਡ ਕਰਦੇ ਆ, ਇਹ ਵੀ ਕੰਮ ਆਪਣੇ ਕੋਲੇ ਹੋ ਰਿਹਾ ਵਾ ਟਸਲ ਦਾ ਵੀ। ਟਸਲ ਲਗਾ ਕੇ ਆਪਾਂ ਮੁਕੈਸ਼ ਵਾਲਾ ਹੀ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਤੁਸੀਂ ਇਦਾਂ ਦੇ ਵੀ ਦੁਪੱਟੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਸ਼ਾਈਨ ਕਰੂ, ਲਾਈਟ ਪਊ ਨਾ ਇਹਦੇ ਉੱਪਰ, ਸ਼ਾਈਨ ਕਰੂਗਾ, ਬਹੁਤ ਸੋਹਣਾ ਸੂਟ ਲੱਗਣਾ ਇਹ ਪਾਇਆ ਹੋਇਆ। ਤੇ ਬਹੁਤ ਹੀ ਸੋਹਣੇ ਦੇਖ ਸਕਦੇ ਹੋ। ਆਪਾਂ ਜਿਵੇਂ ਅੱਗੇ ਨਹੀਂ ਦਰੀਆਂ ਨਹੀਂ ਬੁਣਦੇ ਹੁੰਦੇ ਸੀਗੇ, ਉਹਦੇ ਵਿੱਚ ਆਪਾਂ ਕਰਦੇ ਹੁੰਦੇ ਸੀ ਇਹ ਕੰਮ ਹਨਾ, ਦਰੀਆਂ ਦੇ ਵਿੱਚ ਇੱਦਾਂ ਜਾਲ ਬੁਣ ਕੇ ਨਾਲ ਟਸਲ ਲਗਾਇਆ ਹੋਇਆ, ਸੇਮ ਉਹੀ ਚੀਜ਼ ਕੀਤੀ ਹੋਈ ਆ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਕੁਛ ਆਪਾਂ ਕੀਤੇ ਆ ਘੱਗਰੇ ਰੈਡੀ, ਜਿਵੇਂ ਆਪਾਂ ਅੱਗੇ ਵੀ ਕਰਦੇ ਹੁੰਦੇ ਆ, ਤੁਸੀਂ ਦੇਖਿਆ ਹੀ ਆਪਣੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਹੈ ਨਾ, ਘੱਗਰੇ ਰੈਡੀ ਕੀਤੇ ਆ। ਮੈਂ ਤੁਹਾਨੂੰ ਉਹ ਦਿਖਾਉਂਦੀ ਹਾਂ। ਤੁਸੀਂ ਇੱਦਾਂ ਦੇ ਵੀ ਆਪਣੇ ਕੋਲੋਂ ਘੱਗਰੇ ਵੀ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਇੱਕ ਤਰ੍ਹਾਂ ਦੀ ਜਿਵੇਂ ਚੀਜ਼ ਰੈਡੀ ਹੁੰਦੀ ਹੈ, ਤੁਹਾਨੂੰ ਪਤਾ ਹੀ ਆ, ਆਪਾਂ ਲਹਿੰਗਾ ਸਾੜੀ ਕਰਦੇ ਹਾਂ ਹਨਾ, ਜਾਗੋ ਲਈ ਆਊਟਫਿਟ ਰੈਡੀ ਕਰਦੇ ਹਾਂ। ਇਹ ਘੱਗਰਾ ਵਾ, ਬਹੁਤ ਹੀ ਸੋਹਣਾ ਫਲੇਅਰ ਦੇ ਵਿੱਚ, ਸੈਮੀ ਕਰੇਪ ਦੇ ਵਿੱਚ ਇਹ ਆਪਾਂ ਘੱਗਰਾ ਰੈਡੀ ਕੀਤਾ ਔਰੇਂਜ ਕਲਰ ਦੇ ਵਿੱਚ, ਬੜਾ ਸੋਹਣਾ ਲੇਸਾਂ ਲਾ ਕੇ ਆਪਾਂ ਇਹਨੂੰ ਰੈਡੀ ਕੀਤਾ। ਤੁਸੀਂ ਪਤਾਸੇ ਲਵਾ ਲਓ, ਘੁੰਗਰੂ ਲਵਾ ਲਓ, ਕੁਛ ਵੀ ਲਵਾ ਸਕਦੇ ਆ। ਇੱਕ ਆਪਾਂ ਬਣਾਇਆ ਜੀ ਯੈਲੋ ਕਲਰ 'ਚ, ਇੱਕ ਔਰੇਂਜ ਕਲਰ 'ਚ ਨਾ, ਦੋ ਇੱਦਾਂ ਹੀ ਆਪਾਂ ਇਹਨਾਂ ਦੇ ਦੁਪੱਟੇ ਰੈਡੀ ਕੀਤੇ ਆ। ਬਹੁਤ ਹੀ ਸੋਹਣੇ ਜਿਵੇਂ ਇਹਨਾਂ ਦੇ ਦੁਪੱਟੇ ਵੀ ਬਣ ਕੇ ਜਾ ਰਹੇ ਨੇ ਇਹਦੇ। ਤੇ ਵਿੱਚ ਇਹਦੇ ਆਪਾਂ ਪਤਾਸੇ ਲਾਏ ਆ, ਤੇ ਬਹੁਤ ਹੀ ਸੋਹਣੇ ਵਿੱਚ ਆਪਾਂ ਲੇਸਾਂ ਲਾਈਆਂ ਹੋਈਆਂ ਨੇ ਤੇ ਜਾਗੋ ਲਈ ਬੜੀਆਂ ਸੋਹਣੀਆਂ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਸੂਟਾਂ ਨਾਲ ਵੇਅਰ ਕਰ ਸਕਦੇ ਹੋ। ਡਾਰਕ ਕਲਰ ਨੇ ਇਹ, ਤੁਸੀਂ ਕਿਸੇ ਵੀ ਕਲਰ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਇੱਦਾਂ ਹੀ ਇਹਨਾਂ ਦੇ ਬਹੁਤ ਸੋਹਣੇ ਦੁਪੱਟੇ ਬਣੇ ਹੋਏ ਆ ਤੇ ਲੇਸਾਂ ਲਾ ਕੇ ਆਪਾਂ ਜਿਵੇਂ ਵਿੱਚ ਪਤਾਸੇ ਲਗਾ ਕੇ ਆਪਾਂ ਦੁਪੱਟਿਆਂ ਨੂੰ ਰੈਡੀ ਕੀਤਾ ਹੋਇਆ। ਹਾਂਜੀ, ਤੁਹਾਨੂੰ ਉਹ ਵੀ ਦਿਖਾਉਂਦੇ ਆਪਾਂ, ਬਹੁਤ ਹੀ ਸੋਹਣੇ ਬਣੇ ਹੋਏ ਆ।
ਹਾਂਜੀ, ਇਹ ਰਹਿਣਗੇ ਦੁਪੱਟੇ। ਇਹ ਔਰੇਂਜ ਦੇ ਨਾਲ ਬਹੁਤ ਸੋਹਣਾ ਆਪਾਂ ਜਿਵੇਂ ਲੇਸ ਲਾ ਕੇ ਫੋਰ ਸਾਈਡ ਨਾ ਤੇ ਖਿਚੜੀ ਗੋਟਾ ਲਗਾਇਆ ਹੋਇਆ, ਇਹਨੂੰ ਵੀ ਕਿਰਨ ਗੋਟਾ ਵੀ ਕਹਿ ਦਿੰਦੇ ਆਪਾਂ ਨਾ। ਇਹ ਯੈਲੋ ਦਾ ਦੁਪੱਟਾ ਰਹੇਗਾ, ਬਹੁਤ ਹੀ ਸੋਹਣਾ। ਜਿਵੇਂ ਆਪਾਂ ਬਾਕਸ ਪਾ ਕੇ ਸਾਰੇ ਦੇ ਵਿੱਚ ਪਤਾਸੇ ਲਾਏ ਹੋਏ ਆ, ਨਾਲ ਇਹਦੇ ਵੀ ਆਪਾਂ ਖਿਚੜੀ ਗੋਟਾ ਲਗਾਇਆ ਹੋਇਆ। ਇੱਦਾਂ ਦੇ ਤੁਸੀਂ ਕੋਈ ਵੀ ਜਾਗੋ ਲਈ ਆਪਣੇ ਕੋਲ ਆਊਟਫਿਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀਆਂ ਲੱਗਦੀਆਂ ਨੇ ਇੱਦਾਂ ਦੀਆਂ ਚੀਜ਼ਾਂ ਬਣੇ ਹੋਏ ਨਾ ਆਊਟਫਿਟ ਜਾਗੋ ਲਈ ਜਾਂ ਕਿਸੇ ਵੀ ਇੱਦਾਂ ਦੇ ਫੰਕਸ਼ਨ ਲਈ। ਤੁਸੀਂ ਕੁਛ ਵੀ ਆਪਣੇ ਮਤਲਬ ਬੁਟੀਕ ਦੇ ਵਿੱਚ ਆਪਣੇ ਹਰ ਇੱਕ ਤਰ੍ਹਾਂ ਦੀ ਆਈਟਮ ਰੈਡੀ ਕਰਦੇ ਹਾਂ ਆਪਾਂ, ਤੁਸੀਂ ਕੁਛ ਵੀ ਉਹਨਾਂ 'ਚੋਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ।